ਤੁਸੀਂ ਦੇਖ ਰਹੇ ਹੋ A P N news channel. Phagwara ਦੇ ਨੇੜਲੇ ਪਿੰਡ ਹਰਦਾਸਪੁਰ ਦੇ ਸਮਾਜ ਸੇਵਕ, ਵਾਤਾਵਰਣ ਪ੍ਰੇਮੀ ਸਰਦਾਰ ਹਰਨੇਕ ਸਿੰਘ ਬੈਂਸ ਵੱਲੋਂ ਖੇਤੀ ਕਾਨੂੰਨ ਰੱਦ ਹੋਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ ਹਨ। ਪੰਜਾਬ ਦੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ ਜੀ। ਸਾਨੂੰ ਅੱਜ ਬਹੁਤ ਵੱਡੀਆਂ ਖੁਸ਼ੀਆਂ ਪ੍ਰਾਪਤ ਹੋਈਆਂ। ਤਿੰਨੇ ਕਾਨੂੰਨ ਅੱਜ ਰੱਦ ਹੋ ਗਏ ਜੀ ਕਿਸਾਨਾਂ ਵਾਲੇ। ਕਿਸਾਨ ਵੀਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ, ਮ- ਮੇਰੇ ਚੜੂਨੀ ਸਾਹਿਬ ਨੂੰ, ਰਾਜੇਵਾਲ ਸਾਹਿਬ ਨੂੰ, ਮਨਜੀਤ ਰਾਏ ਨੂੰ ਜੀ ਅਤੇ ਕੈਂਥ ਸਾਹਿਬ ਨੂੰ ਵੀ ਜੀ। ਉਹਨਾਂ ਨੇ ਜਿੱਦਾਂ ਹੁਣ ਸਾਨੀ ਸੀਗਾ ਜੀ, ਪਾਲਾ ਭਾਈ ਭਰਾ ਮੇਰਾ ਨਾਲ ਆ, ਮੂਸਾਪੁਰੀਆ ਸੀਗੇ ਜੀ, ਮੇਰੇ ਪਿੰਡੋਂ ਬਿੰਦਰੀ ਬ੍ਰਦਰ ਆ ਮੇਰਾ ਜੀ, ਉਹਨਾਂ ਨੇ ਵੀ ਬਹੁਤ ਯੋਗਦਾਨ ਪਾਇਆ ਸੀ, ਸਾਡਾ ਵੀ ਯੋਗਦਾਨ ਸੀ। ਮੁੰਡਾ ਦਵਿੰਦਰ ਹੈ ਜੀ, ਉਹਨਾਂ ਦਾ ਵੀ ਬਹੁਤ ਯੋਗਦਾਨ ਸੀ ਕਿ ਕਾਲਾ ਹੈ ਜੀ ਬਈ ਤੂੰ ਪਿੰਡ ਠੌਲੀ ਤੋਂ, ਉਹਨਾਂ ਦਾ ਵੀ ਬਹੁਤ ਯੋਗਦਾਨ ਸੀ। ਇਹ ਰਲ ਮਿਲ ਕੇ ਸਾਰੀਆਂ ਜੀ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਜੀ। ਕਿਸਾਨਾਂ ਦੇ ਤਿੰਨੇ ਕਾਨੂੰਨ ਰੱਦ ਹੋ ਗਏ, ਹੁਣ ਸਾਨੂੰ ਇਹ ਲਿਖਤੀ ਰੂਪ 'ਚ ਵੀ ਪ੍ਰਾਪਤ ਹੋ ਜਾਣੇ ਆ ਜੀ। ਸਾਰੇ ਘਰਾਂ ਨੂੰ ਫਿਰ ਵਾਪਸ ਆਉਣਗੇ। ਜਿਹੜੇ ਪਰਿਵਾਰਾਂ ਦੇ ਬੱਚੇ ਸ਼ਹੀਦ ਹੋਏ ਸੀ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸੁਧਾਰਨੀਆਂ ਭੇ ਭੇਟਾ ਕਰਦਾ ਜੀ। ਬਹੁਤ ਮ- ਜ- ਬਹੁਤ ਮਾੜੀ ਗੱਲ ਹੋਈ ਸੀਗੀ ਜੀ, ਬਹੁਤ ਜ਼ਿਆਦਾ ਉਹਨਾਂ ਦੇ ਸਿਰ 'ਤੇ ਤਾਜ ਰੱਖਦੇ ਗੁਰੂ ਨੇ ਅੱਜ ਇਸ ਖੁਸ਼ੀਆਂ ਨੂੰ ਸਾਡੀ ਝੋਲੀ 'ਚ ਪਾਇਆ ਜੀ। ਕਿ ਫੇਰ ਮੇਰੇ ਵੱਲੋਂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਵੀ ਵਧਾਈਆਂ ਜੀ, ਤਿੰਨੇ ਕਾਨੂੰਨ ਰੱਦ ਹੋਣ ਦੀਆਂ ਵੀ ਵਧਾਈਆਂ ਮੇਰੇ ਪਰਿਵਾਰ ਵੱਲੋਂ, ਐਨ ਆਰ I ਵੀਰਾਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਜੀ।
ਅੱਜ ਤੁਹਾਡੇ ਸਰਦਾਰ ਜੀ, ਅੱਜ ਤੁਹਾਡੇ ਪਰਿਵਾਰ ਵੱਲੋਂ ਵਿਸ਼ੇਸ਼ ਤੌਰ ਤੇ ਕਾਨੂੰਨ ਰੱਦ ਹੋਣ ਤੇ ਲੱਡੂ ਵੰਡੇ ਗਏ ਆ ਤੇ ਔਰ ਤੁਸੀਂ ਐਨ ਆਰ ਆਈ ਵੀਰਾਂ ਨੇ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਕਿਸਾਨੀ ਸੰਘਰਸ਼ ਦੇ ਵਿੱਚ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਜੀ?
ਉਹਨਾਂ ਵਿਚਾਰੇ ਜੀ, ਉਹਨਾਂ ਦੇ ਸੋਚ ਦੇ ਪਿੱਛੇ ਬਹੁਤ ਵੱਡਾ ਹੈ ਜੀ, ਇਹ ਸੋਚ ਹੀ ਨਹੀਂ ਸਕਦੇ ਜੀ, ਉਹਨੇ ਬਹੁਤ ਵੱਡਾ ਕੀਤਾ ਜੀ ਸਾਰਿਆਂ ਨੇ। ਅਸੀਂ ਵੀ ਜਾਂਦੇ ਰਹੇ ਦਿੱਲੀ, ਹੁਣ ਵੀ ਸਾਨੂੰ ਹੋਇਆ ਜੀ ਡੇਢ ਕੁ ਮਹੀਨਾ ਆਇਆਂ ਨੂੰ, ਆਹ ਝੋਨਾ ਵੱਢਣ ਤੋਂ ਪਹਿਲਾਂ ਜਾ ਕੇ ਆਏ ਸੀਗੇ ਉੱਥੇ ਜੀ, ਜਿੰਨੇ ਜੋਗੇ ਸੀਗੇ ਜੀ ਉਨੀ ਸੇਵਾ ਕਰਕੇ ਆਏ ਸੀਗੇ। ਇਸ ਕਰਕੇ ਜੀ ਬਹੁਤ ਵੱਡਾ ਸਾਰੀ ਸਾਰੀ ਫੈਮਲੀਆਂ ਦੀ, ਐਨ ਆਰ ਆਈ ਵੀਰਾਂ ਦਾ ਵੀ, ਸਾਰਿਆਂ ਪਰਿਵਾਰਾਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ।
Thank you sir.
Thank you.